ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ ਵੀ ਜਿਹੜਾ ਇੱਥੇ ਕਾਰੋ ਵਿਹਾਰ ਚੱਲਦਾ ਹੈ ਇਹ ਸਹੀ ਸਲਾਮਤ ਹੋ ਜਾਵੇ, ਪਾਣੀ ਦਾ ਜਿਹੜਾ ਬਹਾਅ ਥੋੜ੍ਹਾ ਜਿਹਾ ਘੱਟ ਜਾਵੇ ਤੇ ਜਿਹੜਾ ਬੰਨ੍ਹ ਸਾਡਾ ਇੱਥੇ ਤੇ ਟੁੱਟਣ ਦੀ ਕਗਾਰ ਤੇ ਆ, ਜਿੰਨੀ ਵੀ ਉਰੇ ਸੰਗਤ ਲੱਗੀ ਵੀ ਆ ਜ਼ੋਰ ਮਾਰਨ, ਸਾਰਿਆਂ ਦਾ ਸਹੀ ਹੋ ਜਾਵੇ। ਤੇ ਆ ਮੇਰੇ ਫੌਜੀ ਵੀਰ ਵੀ ਲੱਗੇ ਵੇ ਆ। ਵੀਰ ਕਹਿੰਦਾ ਵੀ ਮੇਰੇ ਨਾ ਉਧਰ ਲਿਆਓ ਜੀ। ਧੰਨਵਾਦ ਭਾਜੀ। ਆ ਵੀਰ ਦੇ ਵੀਰ ਦੇ ਘਰ ਵੀ ਇੱਥੇ ਪਾਣੀ ਪਹੁੰਚਿਆ ਭਾਜੀ।
ਪ੍ਰਸ਼ਾਦਾ ਆ ਗਿਆ ਜੀ।
ਇਹਦੇ ਕਿਹੜਾ ਇਲਾਕਾ ਵੀਰ ਦਾ?
ਫਿਰੋਜ਼ਪੁਰ ਹੈ ਜੀ।
ਫਿਰੋਜ਼ਪੁਰ।
ਸਾਰੇ ਖੇਤ ਖੂਤ ਡੁੱਬ ਗਏ ਜੀ ਹਨਾ, ਘਰ ਘੁਰ ਪਾਣੀ ਆ ਗਿਆ ਆਪਣੇ ਸਾਰੇ।
ਹਾਂ
ਹੁਣ ਕੀ ਆ, ਡਿਊਟੀ ਕਰਦੇ ਆ, ਉਰੇ ਰਹਿਣਾ ਪੈਂਦਾ।
ਹਾਂ ਤੇ
ਮੈਂ ਘਰੇ ਗਿਆ ਨਹੀਂ, ਸਗੋਂ ਇੱਥੇ ਆ ਕੇ ਆਪਦਾ ਹਨਾ ਕੰਮ ਕਾਰ ਜ਼ੋਰ ਮਾਰੀ ਜਾਂਦੇ ਆ, ਜਿੰਨੇ ਜੋਗੇ ਆ ਜੀ ਵੱਧ ਕਰ ਰਹੇ ਆ ਆਪੇ ਜੀ।
ਹਾਂ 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 ਹਾਂ
ਵਧੀਆ ਜੀ, ਕੋਈ ਨਹੀਂ ਲੱਗੇ ਆ ਜੀ, ਜਿੰਨਾ ਚਿਰ ਮੈਂ ਲਾਸਟ ਤੱਕ ਖੜਾਂਗੇ ਜੀ ਹਨਾ, ਸਾਥ ਦਿਆਂਗੇ।
ਖੜੇ ਆ ਆਪਾਂ, ਟੁੱਟਣ ਹੀ ਨਹੀਂ ਦੇਣਾ ਯਾਰ, ਜਿੰਨੇ ਜਿਹੜੇ ਹਿਸਾਬ ਨਾਲ ਇੱਥੇ ਲੱਗੇ ਵੀ ਸੰਗਤ ਵੀ।
ਹਾਂ, ਜਿੰਨਾ ਆਪਾਂ ਨਹੀਂ ਟੁੱਟਦਾ ਜੀ, ਆਪਣੇ ਬੰਦੇ ਪੰਜਾਬ ਵਾਲੇ ਵਧੀਆ ਜੀ ਆਪਣੇ ਹਨਾ, ਜੋਸ਼ ਆ ਮੁੰਡਿਆਂ 'ਚ, ਹੋਰ ਤੁਹਾਡੇ ਪਿੰਡਾਂ ਦੇ ਵੀ ਵਧੀਆ ਪ੍ਰਸ਼ਾਦਾ ਜੀ, ਪ੍ਰਸ਼ਾਦਾ ਜੀ।
ਹਾਂ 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 ਸਾਰੇ ਲੱਗੇ ਪਏ ਜੀ ਪੂਰੇ ਜੋਰਾਂ ਸ਼ੋਰਾਂ ਨਾਲ ਕੰਮ ਖਿੱਚਿਆ ਪਿਆ ਜੀ।
ਹਾਂਜੀ ਹਾਂਜੀ, ਨਾ ਨਾ ਕੋਈ ਨਹੀਂ, ਖਿੱਚ ਕੇ ਰੱਖਾਂਗੇ ਕੰਮ ਜੀ, ਕੋਈ ਚੱਕਰ ਨਹੀਂ ਹਨਾ ਜੀ, ਚੱਲਦੇ।
ਹਾਂ ਉਹ ਇੰਨੇ ਹੀ ਧੰਨਵਾਦ ਆ ਬਾਈਆਂ ਦਾ, ਸਭ ਤੇ ਮੂਹਰੇ ਅੜ ਜਾਂਦੇ ਜਾ ਕੇ ਜੀ ਇਹ ਵੀ ਮੂਹਰੇ ਅਸੀਂ ਖੜੂਗੇ ਪਾਣੀ ਦੇ ਕੋਲ, ਤੁਸੀਂ ਪਿੱਛੇ ਕੰਮ ਕਰੋ ਜਿਹੜਾ ਕਰਨਾ।
ਹੋਰ
ਇਹਨਾਂ ਨੇ ਆਪਣਾ ਕਾਰੋਬਾਰ ਪੂਰਾ ਸੰਭਾਲਿਆ ਹੋਇਆ ਜੀ ਸਾਰਾ। ਤੇ ਹੁਣ ਤੁਸੀਂ ਬਲੌਗ ਨਾਲ ਬਣੇ ਰਹੋ। ਸੰਗਤਾਂ ਹੁਣ ਬਹੁਤ ਇਕੱਠੀਆਂ ਹੋ ਗਈਆਂ ਜੀ ਤੇ ਚੱਲ ਰਿਹਾ ਕੰਮ ਜੋਰਾਂ ਨਾਲ। ਹੁਣ ਉਰੇ ਮਿੱਟੀ ਦੀ ਘਾਟ ਪੈਣ ਲੱਗ ਗਈ ਤੇ ਥੈਲੇ ਵਾਧੂ ਆ ਪਿੱਛੇ ਤੇ ਕੋਈ ਟਰੈਕਟਰ ਜਿਹੜੇ ਥੈਲੇ ਭਰ ਭਰ ਕੇ।
ਚਲੋ ਠੀਕ ਆ ਵੀਰ, ਚੱਲਦੇ ਆ ਹਨਾ ਜੀ, ਅਸੀਂ ਕਰਦੇ ਜੀ ਕੰਮ।
ਚਲੋ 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 ਚਲੋ, ਹਾਂ ਸੰਭਾਲ ਦਿਓ। ਹਾਂ ਠੀਕ ਠੀਕ ਠੀਕ, ਓਕੇ ਵੀਰ, ਓਕੇ ਓਕੇ ਓਕੇ। ਬਹੁਤ ਬਹੁਤ ਬਈ ਇਹ ਫੌਜੀ ਵੀਰਾਂ ਨੇ ਹੰਬਲਾ ਮਾਰਿਆ ਹੋਇਆ, ਧੰਨ ਦੇ ਆ ਇਹਨਾਂ ਦੇ ਘਰਾਂ ਦੇ ਵਿੱਚ ਉੱਥੇ ਫਿਰੋਜ਼ਪੁਰ ਸਾਈਡ ਪਾਣੀ ਵੜਿਆ ਹੋਇਆ, ਉਰੇ ਲੱਗੇ ਵੇ ਜ਼ੋਰ ਮਾਰਨ। ਤੇ ਤੁਸੀਂ ਬਲੌਗ ਨਾਲ ਬਣੇ ਰਹੋ, ਹੁਣ ਦੇਖੀ ਚੱਲੋ ਵੀ ਕਿੱਦਾਂ ਕਿਆ ਕੰਮ ਚੱਲਦਾ। ਵੈਸੇ ਕੱਲ੍ਹ ਨਾਲ ਤੇ ਬੰਨ ਨੂੰ ਅੱਜ ਜ਼ਿਆਦਾ ਥੋੜ੍ਹਾ ਜਿਹਾ ਪਾਣੀ ਨੇ ਨੁਕਸਾਨ ਪਹੁੰਚਾਇਆ ਹੋਇਆ ਤੇ ਉਨੀ ਸੰਗਤ ਵੀ ਅੱਜ ਕੱਲ੍ਹ ਨਾਲ ਤੇ ਵੱਧ ਆ। ਚਲੋ ਦੇਖਦੇ ਹਾਂ ਕਿਆ ਬਣਦਾ। ਵਾਹਿਗੁਰੂ ਅੱਗੇ ਤੇ ਇਹੀ ਅਰਦਾਸ ਆ ਵੀ ਬਚਾਓ ਹੋ ਜਾਵੇ। ਪਾਣੀ ਨਹੀਂ ਜੀ ਸਲੋ ਹੋ ਰਿਹਾ, ਪਾਣੀ ਦੀ ਸਪੀਡ ਉਲਟਾ ਹੋਰ ਤੇਜ਼ ਹੋ ਰਹੀ ਹੈ। ਤੇ ਕੱਲ੍ਹ ਦਾ ਆਹ ਹੋਰ ਬੰਨ ਇੱਥੇ ਦੇ ਡਿੱਗ ਗਈ ਠੋਕਰ। ਤੇ ਜਿਹੜੀ ਕੱਲ੍ਹ ਇੱਥੇ ਸਵੇਰ ਟਾਈਮ ਲੱਗੇ ਵੇ ਸੀ ਮੁੰਡੇ ਜ਼ੋਰ ਮਾਰਨ ਜੀ, ਆ ਵੀ ਬਹਿ ਗਿਆ ਸਾਰੇ ਥੱਲੇ। ਤੇ ਆ ਪਾਣੀ ਨਾਲ ਆ ਕੇ ਦੁਬਾਰਾ ਫੇਰ ਲੱਗ ਗਿਆ। ਤੇ ਉਹ ਵੀ ਸਾਈਡ ਇੱਥੇ ਵੀ ਆਹ ਏਰੀਏ ਦੇ ਵਿੱਚ ਇੱਥੇ ਦਾ ਵਾਢਾ ਬਹੁਤ ਬਿਲਕੁਲ ਨਜ਼ਦੀਕ ਪਹੁੰਚ ਗਿਆ। ਤੇ ਹੁਣ ਜਿਹੜਾ ਮੁਹਿੰਮ ਚੱਲ ਰਹੀ ਹੈ, ਇਹ ਚੱਲ ਰਹੀ ਹੈ ਵੀ ਐਸੇ ਜਗ੍ਹਾ 'ਤੇ ਥੈਲੇ ਲਾਏ ਜਾਣ।
ਬਾਕੀ ਵਾਹਿਗੁਰੂ ਕਿਰਪਾ ਕਰੇ। ਉਹ ਸਾਈਡ ਵੀ ਉੱਧਰ ਗਾਂਹ ਗਾਂਹ ਵੱਧਦੀ ਹੋ ਜਾਈ ਜਾਂਦੀ, ਪਾਣੀ ਘਟਣ ਦਾ ਨਾਂ ਨੀ ਲੈਂਦਾ। ਪਾਣੀ ਇੱਥੇ ਆ ਕੇ ਘੁੰਮੀ ਜਾਂਦਾ, ਇੰਨੀ ਗੇਰੀ ਦੇ ਵਿੱਚੇ ਪਾਣੀ ਘੁੰਮਦਾ ਫਿਰੀ ਜਾਂਦਾ। ਵੀ ਉੱਧਰ ਨੂੰ ਸਿੱਧਾ ਰਾਸਤਾ ਵੀ ਸਿੱਧਾ ਸਿੱਧਾ ਜਾਈ ਚੱਲ ਆ, ਬਾਕੀ ਪਾਣੀ ਵੀ ਤਾਂ ਭੱਜਿਆ ਜਾਂਦਾ ਉੱਧਰ ਨੂੰ। ਦੇਖੀ ਪੁੱਤ, ਗਾਹਾਂ ਨਾ ਜਾ, ਗਾਹਾਂ ਨਾ ਜਾ, ਥੱਲੇ ਨਾ ਜਦ ਕਿਤੇ ਇੱਥੇ ਥੱਲੇ ਕਾਰ ਆਈ ਵੀ ਹੈ। ਇੱਥੇ ਕੋਈ ਤਾਂ ਇਹੋ ਜਿਹੇ ਪਾਣੀ 'ਚ ਤਾਰੀ ਵੀ ਨਹੀਂ ਲਾਉਣੀ ਕਿਸੇ ਨੇ। ਆ ਬੂਟੇ ਬਾਟੇ ਤਾਂ ਜੀ ਤੁਰ ਪਏ ਸਾਰੇ ਆਲੇ ਦੁਆਲੇ ਨੂੰ, ਜਿਹੜੇ ਸਿੱਟੇ ਤੇ ਵੱਢ ਗਏ। ਵਾਹਿਗੁਰੂ ਕਰਿਓ ਕਿਰਪਾ। ਬਸ ਹੁਣ ਸੰਗਤਾਂ ਆਈ ਜਾਣੀਆਂ, ਹਜੇ ਤਾਂ ਸ਼ੁਰੂਆਤ ਹੋਈ ਹੈ ਜੀ ਦਿਨ ਦੀ। ਸਵੇਰ ਦੇ ਮੈਂ ਕਹਿੰਦਾ ਜੀ ਤਕਰੀਬਨ ਟਾਈਮ ਹੋ ਗਿਆ ਨੌ ਵੱਜ ਗਏ ਜੀ ਪੂਰੇ। ਅਤੇ ਹੁਣ ਉਹ ਸਾਹਮਣੇ ਵਾਲੀ ਠੋਕਰ ਆ ਨਾ ਜਿਹੜੀ, ਉਹਦੇ ਨਾਲ ਪਾਣੀ ਵੱਜ ਕੇ ਘੁੰਮਦਾ ਜੀ ਸਾਰਾ ਇਹਦੇ ਨਾਲ। ਇਹ ਪਾਣੀ ਉਨੀ ਸਪੀਡ ਨਾਲ ਘੁੰਮ ਕੇ ਫੇਰ ਦੁਬਾਰਾ ਇਹਦੇ 'ਚ ਰਲੀ ਜਾਂਦਾ, ਉਹੀ ਪਾਣੀ ਇੱਥੇ ਘੁੰਮੀ ਜਾਂਦਾ। ਅਤੇ ਉੱਪਰਲੀ ਸਾਈਡ ਮੀਂਹ ਪੈਣਾ ਹਜੇ ਬੰਦ ਹੋਇਆ ਨਹੀਂ ਅਤੇ ਇਹ ਪਾਣੀ ਵੀ ਘਟਣ ਦਾ ਨਾਂ ਨਹੀਂ ਲੈਂਦਾ ਹੈਗਾ। ਜਦ ਤੱਕ ਪਾਣੀ ਨਹੀਂ ਘਟਦਾ, ਜਦ ਤੱਕ ਜਾਨ ਸੁਖਾਲੀ ਨਹੀਂ ਹੋਣੀ ਹੈਗੀ। ਐਂ ਤਾਂ ਸੰਗਤਾਂ ਆ ਰਹੀਆਂ। ਮਹਾਰਾਜ ਸੱਚਾ, ਆਹ ਤਾਂ ਠੋਕਰ ਥੋੜ੍ਹੀ ਜਿਹੀ ਰਹਿ ਗਈ ਬਸ। ਹੌਲੀ ਹੌਲੀ ਪਾਣੀ ਘੁੰਮ ਕੇ ਇਹਦੇ 'ਚ ਵੱਜੀ ਜਾਂਦਾ, ਥੱਲੇ ਤੇ ਰੇਤਾ ਹੀ ਆ, ਤਾਂ ਰੇਤਾ ਹੀ ਆ ਜੀ ਸਾਰਾ ਦੇਖੋ। ਇਹ ਥੱਲੇ ਤੇ ਨਿਕਲੀ ਜਾਂਦੇ ਪੈਰ, ਇਹ ਥੱਲੇ ਨੂੰ ਬੈਠੀ ਜਾਂਦੇ ਆ, ਬਹਿ ਗਿਆ। ਕੱਲ੍ਹ ਇੱਥੇ ਮੈਂ ਕਹਿੰਦਾ ਸਾਰੀ ਦਿਹਾੜੀ ਲੱਗ ਗਈ ਆ ਔਰ ਫਿੱਟ ਕਰਨ ਨੂੰ ਇੰਨਾ ਕੁ ਰਿਗਾਰਡ। ਹੁਣ ਇਹ ਵੀ ਹੜ ਗਿਆ। ਸ੍ਰੀ ਅਕਾਲ। ਚੱਲ ਪਿਆ ਜੀ ਉੱਧਰ ਕੰਮ। ਜਦ ਆਹ ਜੈਕਾਰੇ ਲੱਗਦੇ ਨਾ, ਖੂਨ ਦਾ ਜੋਸ਼ ਐਟੋਮੈਟਿਕ ਵੱਧਦਾ ਫਿਰ ਸਾਰਿਆਂ ਦਾ, ਫਿਰ ਮਾਰਦੇ ਜ਼ੋਰ, ਫਿਰ ਨਹੀਂ ਪਤਾ ਲੱਗਦਾ। ਆਹ ਦੇਖੋ ਕਿੱਡੇ ਕਿੱਡੇ ਦਰਖਤ ਚੜ੍ਹੇ ਫਿਰਦੇ ਵਿੱਚ। ਹਲੋ ਆਹ ਨਿੰਮਾ ਮੈਨੂੰ ਲੱਗਦਾ ਇੱਥੇ ਤਾਂ ਤੁਰਨੀ ਆ ਇਹ ਪਾਣੀ ਦੀ, ਇੱਥੇ ਤਾਂ ਤੁਰਨ ਲੱਗ ਗਿਆ। ਜਿਹੜੇ ਬੂਟੇ ਗਿਰੇ ਪਏ ਨਾ ਜੀ, ਪਾਣੀ ਦਾ ਵਹਾਅ ਹੋ ਗਿਆ ਥੋੜ੍ਹਾ ਜਿਹਾ ਤੇਜ਼, ਉਹਦੇ ਕਰਕੇ ਜਿਹੜੇ ਬੂਟੇ ਸਿੱਟੇ ਪਏ ਬੂਟੇ ਹੀ ਤੁਰਨ ਲੱਗ ਗਏ ਹੁਣ। ਆਹ ਲੰਘ ਗਈ ਲੱਕੜ। ਮਹਾਰਾਜ ਸੱਚਾ ਪਾਤਸ਼ਾਹ, ਤੂੰ ਹੀ ਤੂੰ ਹੈ, ਤੂੰ ਹੀ ਬਚਾਉਣੇ ਵਾਲਾ, ਤੂੰ ਹੀ ਰੱਖਣੇ ਵਾਲਾ। ਅਤੇ ਹੁਣ ਉੱਥੇ ਪਹਿਲਾਂ ਜਾਲ ਬੰਨ੍ਹੂਗਾ, ਫਿਰ ਕੰਮ ਚੱਲੂਗਾ।
ਸਤਨਾਮ ਵਾਹਿਗੁਰੂ। ਚੱਲ ਰਿਹਾ ਜੀ ਕੰਮ ਪੂਰੇ ਜ਼ੋਰਾਂ ਨਾਲ। ਤੇ ਫਰੰਟ 'ਚ ਫੇਰ ਫੌਜੀ ਵੀਰ ਲੱਗ ਗਿਆ ਕਿ ਉਹ ਕਹਿੰਦੇ ਵੀ ਜਿਹੜਾ ਤੁਸੀਂ ਵਿੱਚ ਸਮਾਨ ਗੇਰਦੇ ਕਿਸੇ ਗੁਣੀਏ ਨਾਲ ਗਿਰਨਾ, ਐਦਾਂ ਨਹੀਂ ਗਿਰਨਾ ਹੈਗਾ। ਵੀ ਤੁਸੀਂ ਐਦਾਂ ਗਿਰੀ ਜਾਂਦੇ ਤਾਂ ਉਹ ਫੜੀ ਜਾਂਦਾ ਨਾਲ ਦੀ ਨਾਲ। ਤਾਂ ਕਰਕੇ ਫਿਰ ਹੁਣ ਉਹ ਮੂਹਰੇ ਲੱਗ ਗਿਆ ਕਿ ਸਾਰੇ ਮੁੰਡੇ ਬੈਗ ਭਰ ਲਏ ਉਹਨਾਂ ਨੇ। ਤੇ ਹੁਣ ਉਰੇ ਉੱਪਰ ਪੈ ਗਈ ਜੀ ਮਿੱਟੀ ਦੀ ਘਾਟ। ਤੇ ਜਿਹੜੇ ਹੁਣ ਥੱਲੇ ਭਰ ਕੇ ਤਿੰਨ ਟਰੈਕਟਰ ਆਏ ਤੇ ਜੀ, ਉਹ ਤਕਰੀਬਨ ਸਾਰੇ ਲੱਗ ਗਏ ਜੀ ਉਹ। ਚੱਲ ਸਰ, ਇਹ ਲੈ ਚਲੋ ਵੀ। ਉਹ ਕਿਆ ਕਹਿੰਦੇ ਤੱਥੀ ਰਹਿ ਗਏ ਰਸਤੇ 'ਚ, ਇੰਨਾ ਜੋਸ਼ 'ਚ ਵੀ ਨਾ ਹੋ। ਚੱਲ ਬਈ ਵਾਹਿਗੁਰੂ, ਪੂਰੇ ਜੋਸ਼ ਨਾਲ ਚੱਲ ਰਿਹਾ ਜੀ ਕੰਮ। ਵਾਹਿਗੁਰੂ ਸਤਨਾਮ। ਆਹ ਕਰਤਾ ਜੀ ਇੱਧਰਲੀ ਸਾਈਡ ਨੁਕਸਾਨ। ਇਹ ਪਹਿਲਾਂ ਇੱਥੇ ਤੱਕ ਤਾਂ ਜੀ ਜਿੱਥੇ ਬੂਟੇ ਹੌਲੀ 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 ਇੱਧਰ ਨੂੰ ਵਾਧਾ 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 ਆ ਰਿਹਾ, ਵੱਧ ਕੇ ਤੇ ਇਹ ਕਰਨੇ ਪੈਣਾ ਲੋਟ ਕੰਮ। ਇਹਨਾਂ ਨੂੰ ਭਾਜੀ ਨੂੰ ਵੀਡੀਓ ਕਾਲ ਆਈ ਵੀ ਉਹ ਆ ਗਿਆ ਜੀ ਇੱਕ ਹੋਰ ਟਰੈਕਟਰ ਭਰ ਕੇ ਥੈਲਿਆਂ ਦਾ। ਜ਼ਿਆਦਾ ਤਾਂ ਇਹੀ ਕੰਮ ਚਾਹੀਦਾ ਜੀ, ਜਿੰਨੇ ਵੀ ਉਹਨਾਂ ਨੂੰ ਮਤਲਬ ਟਰੈਕਟਰ ਆਉਂਦੇ ਨਾ ਮਿੱਟੀ ਲਿਆਉਣ ਨਾਲ, ਤਾਂ ਜੇ ਪਿੱਛੇ ਦੀ ਥੈਲੇ ਭਰ ਕੇ ਆਉਣ ਤਾਂ ਸਭ ਤੋਂ ਵਧੀਆ, ਫਿਰ ਇਹ ਨਾਲ ਦੀ ਨਾਲ ਟਿਕਾਣੇ ਲੱਗੀ ਜਾਂਦੇ ਆ।
ਉਹ ਚੱਲ ਗਾ, ਅਗਲਾ ਬੈਕ ਕਰੋ ਮਹਾਰਾਜ। ਐਦਾਂ ਜੋਸ਼ ਬਹੁਤ ਆਉਂਦਾ ਜੀ, ਜੇ ਇੰਨੀ ਸੰਗਤ ਲੱਗੀ ਵੀ ਹੁੰਦੀ ਨਾ, ਬੰਦਿਆਂ ਦਾ ਆਟੋਮੈਟਿਕ ਜਿਹੜਾ ਕੋਈ ਜ਼ੋਰ ਮਾਰਨ ਵਾਲਾ ਵੀ ਨਹੀਂ ਹੁੰਦਾ, ਉਹ ਵੀ ਜ਼ੋਰ ਮਾਰ ਦਿੰਦਾ ਉਰੇ ਆ ਕੇ। ਜੇ ਇੰਨੀ ਸੰਗਤ ਲੱਗੀ ਵੀ ਹੁੰਦੀ ਕੰਮ ਕਰਨ, ਫੇਰ ਜੋਸ਼ ਚੜ੍ਹਦਾ ਸਾਰਿਆਂ ਨੂੰ। ਹੁਣ ਹੌਲੀ ਹੌਲੀ ਪਿੰਡਾਂ 'ਚੋਂ ਲਾਗੇ ਬੰਦੇ ਆਉਣ ਤੇ ਥੈਲੇ ਤਾਂ ਵੀ ਬਹੁਤ ਭਰੇ ਪਏ ਆ ਜੇ। ਹੌਲੀ ਹੌਲੀ ਮਤਲਬ ਲੋੜ ਤਾਂ ਇੱਥੇ ਵੀ ਪੈਣੀ ਆ, ਇੱਥੇ ਵੀ ਲੱਗਣੀ ਆ ਸਾਰੇ ਆਹ ਸਾਈਡ ਤੇ ਉਹ ਉੱਧਰਲੀ ਸਾਈਡ ਵੀ ਭਰਾਈ ਸ਼ੁਰੂ ਕਰਤੀ ਜੀ। ਉੱਥੇ ਵੀ ਪਹੁੰਚ ਗਏ ਵੀਰ ਸਾਡੇ ਫੌਜ ਵਾਲੇ ਤੇ ਆਪ ਇਹ ਮੂਹਰੇ, ਬਾਕੀ ਮਤਲਬ ਉਹਨਾਂ ਨੂੰ ਪਿੱਛੇ ਕਰ ਦਿੰਦੇ ਆ, ਕਿਉਂ ਇਹਨਾਂ ਨੇ ਆ ਜਿਹੜੇ ਪਾਣੀ 'ਚ ਤੈਰਨ ਵਾਲੀਆਂ ਜਾਕਟਾਂ ਜੀ ਇਹਨਾਂ ਕੋਲ ਹੈਗੀਆਂ, ਤਾਂ ਕਰਕੇ ਥੋੜ੍ਹਾ ਜਿਹਾ ਵੀ ਰਿਸਕ ਨਾ ਹੋਵੇ ਕਿਸੇ ਦੀ ਜਾਨ ਨੂੰ, ਤੇ ਫਰੰਟ 'ਚ ਆਪ ਆ ਜਾਂਦੇ ਆ। ਬਾਕੀ ਇਹ ਇਹਨਾਂ ਨੂੰ ਤਾਰੀ ਤੂਰੀ ਵੀ ਲਾਉਣੀ ਆਉਂਦੀ ਤੇ ਇਹਨਾਂ ਦੀ ਫੁੱਲ ਤਿਆਰੀ ਹੁੰਦੀ ਆ। ਉਹ ਟਰਾਲਾ ਤਾਂ ਕਰਤਾ ਖਾਲੀ, ਥੈਲਾ ਤਾਂ ਹੱਥ ਵੀ ਨਹੀਂ ਲੱਗਦਾ ਜੀ ਜੇ ਜਦ ਨੂੰ ਪਹੁੰਚ ਜਾਂਦਾ ਟਿਕਾਣੇ। ਚਾਹ ਵਾਲੇ ਵੀਰ ਵੀ ਆਉਂਦੇ ਜੀ ਨਾਲ ਦੀ ਨਾਲ, ਤੇ ਫੌਜੀ ਵੀਰ ਲੈ ਕੇ ਆਇਆ ਮੈਨੂੰ ਲੱਗਦਾ ਇਹਨਾਂ ਦਾ ਮੁੰਡਾ ਨੇ, ਇਹਨਾਂ ਨੇ ਮੁੰਡੇ ਹੋਣੀ ਸਾਰੇ ਜਵਾਨਾਂ ਨੇ ਚਾਹ ਅੱਜ ਵੀ ਇੱਕ ਵਾਰ ਚਾਹ ਪੀ ਲੈਣਗੇ, ਫੇਰ ਚੱਲ ਪਊਗਾ ਅਗਲਾ ਕੰਮ।
ਬ੍ਰੇਕ ਕਰਾ ਦੇ, ਪੰਜ ਮਿੰਟ ਬ੍ਰੇਕ ਕਰਾ ਦੇ।
ਉਰੇ ਨੂੰ ਦੋ ਥੈਲੇ ਰੱਖ ਲਾ ਬਾਈ। ਇੱਥੇ ਫੜ ਬਾਈ ਜਰਾ ਇੱਕ ਜਣਾ ਆ ਵੀ ਇਹਨੂੰ ਤੂੰ ਚਾਹ ਮਿਲ ਗਈ ਸਾਰਿਆਂ ਨੂੰ। ਯਾਰ ਫੜਾ ਫੜਾ ਵੰਡ ਨੂੰ ਫੜ ਬਾਈ, ਵੰਡ।
ਪਾਣੀ ਦੀ ਸਪੀਡ ਚੈੱਕ ਕਰੋ ਵੀ ਇੱਥੇ ਕਿਹੜੇ ਹਿਸਾਬ ਨਾਲ ਘੁੰਮਦਾ ਪਾਣੀ ਆ। ਬਹੁਤ ਸਪੀਡ ਨਾਲ ਚੱਲ ਰਿਹਾ ਪਾਣੀ, ਨਾਲ ਦੀ ਨਾਲ ਢਾਂਗਾ ਗਿਰੀ ਜਾਂਦੀਆਂ। ਆ ਗਿਰਨ ਨੂੰ ਤਿਆਰ ਆ ਜੀ ਟਾਂਗਾ, ਜਿੱਥੇ ਬੋਰੀ ਭਰ ਰਹੇ ਆ ਉਹ। ਇਹਦਾ ਬੰਨ ਤੇ ਬੰਨ ਤੇ ਗਿਰ ਜਾਣੇ। ਰੋਕਣੀ ਪੈਂਦੇ ਜੀ ਉੱਪਰ ਤੇ, ਪਰ ਰੁਕਦੇ ਕਿੱਥੇ ਆ, ਰੁਕਦੇ ਕਿੱਥੇ ਆ। ਇਹ ਚਾ ਉਹ ਵੀ ਗਿਰਨ ਨੂੰ ਤਿਆਰ ਆ ਜੀ। ਲਓ ਜੀ, ਹੁਣ ਵੀਰ ਪੀਣਗੇ ਚਾਹ ਤੇ ਉਧਰ ਉਹ ਲੱਗਾ ਵੀਰ ਇੱਕ ਬੋਰੇ ਨਾਲ ਸਿਉਣ ਉਹਨੂੰ। ਟਰੈਕਟਰ ਆ ਰਿਹਾ ਜੀ ਭਰ ਭਰ ਕੇ ਲੈ ਕੇ ਟੋਟੇ। ਤੇ ਇੱਕ ਦਰਖਤ ਗਿਰਿਆ ਜੀ ਵੀ ਇਹਦੀਆਂ ਜਿਹੜੀਆਂ ਟਾਹਣੇ ਟੂਣੇ 'ਤੇ ਗੇਰ ਕੇ ਪਾਣੀ ਦੇ ਵਿੱਚ ਪਾਣੀ ਨੂੰ ਥੋੜ੍ਹਾ ਜਿਹਾ ਬੰਨ ਤੋਂ ਦੂਰ ਰੱਖਿਆ ਜਾ ਸਕੇ। ਵਾਹਿਗੁਰੂ ਸਤਿਨਾਮ।
ਉਧਰੋਂ ਆਉਂਦੇ ਆ ਜਿਹੜਾ ਵੇਸਟ ਵਾਲਾ ਪੁਆਇੰਟ ਹੈ, ਮੈਂ ਉੱਥੇ ਉੱਥੇ ਖਲੋਤਾ ਉੱਥੇ ਸਾਥ ਹਾਂਜੀ।
ਆ ਚੱਕ ਲਾ ਆਵਾ ਕਿਤਨਾ ਚੱਲ ਆ ਜਾ ਚੱਕ ਦੇ। ਲੰਗਰ ਵੀ ਲੱਗ ਗਏ ਜੀ ਹੁਣ ਤੇ ਪੂਰਾ ਹੁਣ ਇਕੱਠ ਹੋ ਗਿਆ ਜੀ ਐਨ। ਹੁਣ ਯੰਗ ਜਨਰੇਸ਼ਨ ਬਹੁਤ ਪਹੁੰਚ ਗਈ। ਵਾਹਿਗੁਰੂ ਸਤਿਨਾਮ ਵਾਹਿਗੁਰੂ, ਚੜ੍ਹਦੀ ਕਲਾ 'ਚ ਰੱਖੇ, ਚੜ੍ਹਦੀ ਕਲਾ 'ਚ ਰੱਖੇ।
ਚੈਰੀਆਂ ਚੈਰੀਆਂ ਪਾਉਣੀਆਂ ਕਹਿੰਦੇ ਚੈਰੀਆਂ।
ਇੱਕ ਫੌਜੀ ਵੀਰ ਨਾਲ ਗੱਲ ਹੋਈ ਜੀ ਮੇਰੀ, ਤੇ ਆਹ ਸਭ ਤੋਂ ਲਾਸਟ 'ਚ ਸਰਦਾਰ ਖੜਾ ਆ। ਵੀਰ ਦਾ ਨਾਮ ਹੈਗਾ ਸੁਖਪ੍ਰੀਤ, ਜਿਹੜਾ ਉਹ ਲਾਸਟ 'ਚ ਖੜਾ। ਉਹ ਕਹਿੰਦਾ ਵੀ ਸਾਡੀ ਡਿਊਟੀ ਲੱਗੀ ਹੋਈ ਆ ਉਰੇ ਤੇ ਸਾਡੇ ਘਰਾਂ 'ਚ ਉੱਧਰ ਕਪੂਰਥਲਾ ਸਾਈਡ ਸਾਡੇ ਘਰਾਂ 'ਚ ਪਾਣੀ ਭਰਿਆ ਹੋਇਆ ਤੇ ਅਸੀਂ ਉਰੇ ਬਚਾਉਣ ਲੱਗੇ। ਤੇ ਕਹਿੰਦਾ ਮੇਰੇ ਘਰ ਦੇ ਫੋਨ ਕਰਕੇ ਕਹਿੰਦੇ ਆ ਵੀ ਹੁਣ ਸਾਨੂੰ ਤੁਹਾਡੀ ਲੋੜ ਸੀ ਤੇ ਤੁਸੀਂ ਆਪਣੀ ਡਿਊਟੀਆਂ ਤੇ ਛੁੱਟੀ ਨਹੀਂ ਲੈ ਸਕਦੇ। ਹੁਣ ਕਹਿੰਦਾ ਸਾਡੀ ਡਿਊਟੀ ਇੱਥੇ ਲੱਗੀ ਹੋਈ, ਅਸੀਂ ਉਰੇ ਬਚਾ ਰਹੇ ਹਾਂ। ਪੂਰੀ ਤਨਦੇਹੀ ਨਾਲ, ਪੂਰੀ ਐਨ ਸ਼ਿੱਦਤ ਦੇ ਨਾਲ ਮਿਹਨਤ ਲੱਗੇ ਹੋਏ ਕਰਨ ਵੀ ਬਚਾ ਲਈਏ। ਜਿਵੇਂ ਇਹਨਾਂ ਦਾ ਪਿੱਛੇ ਪਰਿਵਾਰ ਨਾਲ ਬੀਤ ਰਹੀ ਹੈ, ਕਹਿੰਦੇ ਵੀ ਇੱਥੇ ਕਿਸੇ ਨਾਲ ਇੱਦਾਂ ਦੀ ਕੋਈ ਮਿਸ ਹੈਪਨ ਹੋਵੇ ਨਾ, ਜੋ ਸਾਡੇ ਪਰਿਵਾਰ 'ਚ ਚੱਲ ਰਹੀ ਹੈ ਚੱਲ ਰਹੀ ਹੈ। ਤੇ ਅਸੀਂ ਤਾਂ ਸਰਕਾਰ ਦੇ ਨੌਕਰੀ ਕਰਨੀ ਆ, ਜਿੱਥੇ ਸਾਨੂੰ ਭੇਜਤਾ ਸਾਨੂੰ ਉੱਥੇ ਹੀ ਡਿਊਟੀ ਦੇਣੀ ਪੈਣੀ ਆ। ਚਲੋ ਵਾਹਿਗੁਰੂ ਭਾਈ ਇਹਨਾਂ ਦੇ ਪਰਿਵਾਰ ਨੂੰ ਪਿੱਛੇ ਚੜ੍ਹਦੀ ਕਲਾ 'ਚ ਰੱਖੇ। ਤੇ ਇਹਨੇ ਇੱਥੇ ਦੇ ਵਿੱਚ ਵੀਡੀਓ ਬਣਾ ਕੇ ਵਿਚਾਰੇ ਨੇ WhatsApp ਕਰਾਈ ਆਪਣੇ ਘਰ ਨੂੰ ਵੀ ਆਪ ਵੀ ਦੇਖ ਲਓ, ਅਸੀਂ ਵੀ ਉਰੇ ਸੇਵਾ ਹੀ ਲੱਗੇ ਹੋਏ ਕਰਨ। ਤੇ ਚਲੋ ਇਹਨਾਂ ਦੀ ਮਿਹਨਤ, ਬਾਕੀ ਸਾਰੀ ਸੰਗਤ ਦੀ ਮਿਹਨਤ ਰਾਸ ਆ ਜਾਵੇ, ਜਿੰਨਾ ਵੀ ਜ਼ੋਰ ਲੱਗਿਆ ਵਾ ਸਾਰਿਆਂ ਦਾ। ਵੀ ਵਾਹਿਗੁਰੂ ਆਹ ਸਾਡਾ ਮੋਰਚਾ ਸਾਡਾ ਫਤਿਹ ਕਰ ਦੇਵੇ।
ਬਾਕੀ ਪਾਣੀ ਆਪਣਾ ਪੂਰੇ ਜ਼ੋਰਾਂ ਤੇ ਆ। ਉਧਰਲੀ ਸਾਈਡ ਵੀ ਲੱਗ ਗਏ ਜੀ, ਉਹ ਉਹ ਸਾਹਮਣੇ ਜਾ ਕੇ ਉਧਰ ਵੀ ਕੰਮ ਖਿੱਚਿਆ ਵਾ ਉਹਨਾਂ ਨੇ ਪੂਰਾ ਐਨ। ਹਾਂ, ਫਰੰਟ 'ਚ ਆਪ ਖੜ ਜਾਂਦੇ ਵੀ ਜਿੱਥੇ ਕਿਸੇ ਦੀ ਜ਼ਿੰਦਗੀ ਨਾਲ ਰਿਸਕ ਆ ਨਾ, ਉੱਥੇ ਅਗਲੇ ਨੂੰ ਨਹੀਂ ਖੜਨ ਦਿੰਦੇ, ਚਾਹੇ ਕੋਈ ਲੱਖ ਪਾਣੀ ਦਾ ਤਰ ਹੋਵੇ ਫਿਰ ਵੀ ਨਹੀਂ ਇਹ ਰਿਸਕ ਨਹੀਂ ਲੈਣ ਦਿੰਦੇ। ਪਾਣੀ ਦੇ ਮੂਹਰੇ ਆਪ ਅੜੇ ਖੜੇ ਆ। ਤੇ ਚੱਲ ਰਿਹਾ ਜੀ ਸੇਵਾ ਦਾ ਕੰਮ ਪੂਰੇ ਜ਼ੋਰਾਂ ਨਾਲ, ਤੇ ਦੱਖਣ ਵੀ ਪੂਰੇ ਜ਼ੋਰਾਂ ਨਾਲ ਚੱਲ ਰਿਹਾ ਜੀ। ਆ ਦੇਖੋ ਕਿਹੜੇ ਹਿਸਾਬ ਨਾਲ ਦੱਖਣ ਦੀ ਹਵਾ ਚੱਲ ਰਹੀ ਆ। ਪਰ ਇੱਕ ਗੱਲ ਹੈਗੀ ਆ, ਜੇ ਬੱਦਲ ਆ ਉੱਪਰ ਕੰਮ ਵੀ ਚੱਲੀ ਜਾਂਦਾ, ਜੇ ਧੁੱਪ ਨਿਕਲ ਗਈ ਫਿਰ ਗਰਮੀ ਨੇ ਬੁਰਾ ਹਾਲ ਕਰਨਾ। ਹਾਂ, ਮੀਂਹ ਨਾ ਪਵੇ, ਬੱਦਲ ਬੇਸ਼ੱਕ ਕਿਤੇ ਰਹੇ, ਕੋਈ ਚੱਕਰ ਨਹੀਂ ਹੈਗਾ। ਤੇ ਪਾਣੀ ਤਾਂ ਇੱਕੋ ਰਫ਼ਤਾਰ ਨਾਲ ਚੱਲ ਰਿਹਾ ਜੀ। ਹਾਂ, ਪਹਿਲਾਂ ਦੀ ਚੱਲਦਾ, ਜਾਣੀ ਜਿੱਦਣ ਦੀ ਗੌਰ ਕਰੀ ਉਰੇ ਤਾਂ ਉਦਣ ਉਹੀ ਇੱਕੋ ਰਫ਼ਤਾਰ ਨਾਲ ਚੱਲ ਰਿਹਾ, ਪਹਿਲਾਂ ਵੀ ਚੱਲਦਾ ਹੀ ਹੋਣਾ। ਜਾਣੀ ਹੁਣ ਜਾਂ ਨੁਕਸਾਨ ਕਰਨ ਲੱਗਿਆ ਤਾਂ ਸਾਰੇ ਇੱਧਰ ਧਿਆਨ ਲੱਗ ਗਏ ਦੇਣ, ਧਿਆਨ ਦੇਣਾ ਵੀ ਬਣਦਾ। ਨੁਕਸਾਨ ਬਹੁਤ ਬੁਰਾ ਜੀ, ਜਿਨ੍ਹਾਂ ਨਾਲ ਪਾਣੀ ਦਾ ਇਹ ਪਾਣੀ ਨੇ ਜਿਨ੍ਹਾਂ ਨੂੰ ਹੱਥ ਦਿਖਾਇਆ ਪਿਆ ਉਹਨਾਂ ਨੂੰ ਇਹ ਚੀਜ਼ਾਂ ਦਾ ਪਤਾ। ਬਾਕੀ ਚੱਲ ਰਿਹਾ ਜੀ ਪੂਰੇ ਜ਼ੋਰਾਂ ਨਾਲ ਕੰਮ।